ਟਰੈਵਲ ਏਜੰਟਾਂ ਦੇ ਲਾਇਸੈਂਸ ਵੈਰੀਫਾਈ ਕਰਨ ਵਾਸਤੇ ਅਤੇ ਉਹਨਾਂ ਦੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਮੋਹਾਲੀ ਵਿਖੇ ਚਲਾਈ ਗਈ, ਜਿਸ ਦੌਰਾਨ ਮੋਹਾਲੀ ਵਿੱਚ ਟਰੈਵਲ ਏਜੰਟਾਂ ਦੇ ਦਫ਼ਤਰਾਂ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਵਿਸ਼ੇਸ਼ Checking ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਐਸਪੀ ਮਨਪ੍ਰੀਤ ਸਿੰਘ ਅਤੇ ਐਸਪੀ ਹਰਬੀਰ ਸਿੰਘ ਅਟਵਾਲ।
ਮੈਂ ਅੱਜ ਪ੍ਰੈਸ ਦੇ ਮਾਧਿਅਮ ਤੇ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਆਪਾਂ ਇੱਕ ਅੱਜ ਦੇਖ ਰਹੇ ਹਾਂ ਵੀ ਹਾਂ ਵੀ ਕਾਫੀ ਲੋਕ ਜਿਹੜੇ ਭੋਲੇ ਭਾਲੇ ਨੇ, ਇਮੀਗ੍ਰੇਸ਼ਨ ਦੇ ਫਰਾਡ ਦੇ ਵਿੱਚ ਫਸ ਜਾਂਦੇ ਨੇ, ਜਿਹੜੇ ਕਿ ਬ- ਬਹੁਤ ਭੋਲੇ ਇਨਸਾਨ ਲੋਕ ਹੁੰਦੇ ਨੇ, ਜਿਹਨਾਂ ਨੂੰ ਲੋੜ ਹੁੰਦੀ ਹੈ ਬਾਹਰ ਜਾਣ ਵਾਸਤੇ, ਆਪਣੀ ਰੋਜੀ ਰੋਟੀ ਵਾਸਤੇ। ਉਹਨਾਂ ਨੂੰ ਤਾਂ ਲੋੜ ਸੀ ਵੀ ਬਾਹਰ ਜਾਣ ਦੀ, ਲੇਕਿਨ ਉਹ ਗਲਤ ਬੰਦੇ ਦੇ ਹੱਥ ਫਸ ਜਾਂਦੇ ਨੇ। ਇਹਨਾਂ ਬੰਦਿਆਂ ਦੇ ਖਿਲਾਫ ਇੱਕ ਡਰਾਈਵ ਚਲਾਉਂਦੇ ਹੋਏ ਅੱਜ ਮੋਹਾਲੀ ਜ਼ਿਲ੍ਹੇ ਨੇ ਜਿਹੜੇ ਸੀਗੇ, ਅਸੀਂ ਅੱਜ ਜਿੰਨੇ ਸਾਡੇ ਸੈਂਟਰ ਪੈਂਦੇ ਸੀਗੇ, ਉਹਦੀ ਲਿਸਟ ਬਣਾ ਕੇ ਦੋ ਸੌ ਇੱਕ ਦੇ ਕਰੀਬ ਜਿਹੜੇ ਸਾਡੇ ਰਜਿਸਟਰਡ ਸੈਂਟਰ ਸੀਗੇ, ਜਿਹੜੇ ਸਾਡੇ ਹਾਲੇ ਤੱਕ ਨੋਟਿਸ ਆਏ ਨੇ, ਅਸੀਂ ਸਾਰੇ ਚੈੱਕ ਕਰਾਏ ਨੇ, ਜਿਹਨਾਂ ਚੋਂ ਪੰਜਾਹ ਪਰਸੈਂਟ ਤੋਂ ਅਬਵ ਅਸੀਂ ਚੈੱਕ ਕਰ ਚੁੱਕੇ ਹਾਂ। ਤੇ ਇਹ ਗੱਲ ਦਾ ਬੇਸਿਕਲੀ ਸੰਗਿਆਨ ਲਿਆ ਗਿਆ ਸੀਗਾ। ਕੱਲ੍ਹ ਵੀ ਸਾਡੇ ਜਿਹੜੇ ਹੁਣ ਡਿਪੋਰਟੇਸ਼ਨ ਚੱਲਦੀ ਹੈ, ਤੇ ਉਹਦੇ 'ਚ ਕੱਲ੍ਹ ਸਾਡੇ ਕੋਲ ਨੋਟਿਸ ਆਈ ਸੀ ਗੱਲ ਵੀ ਇੱਕ ਸਾਡੇ ਉੱਥੋਂ ਡੇਰਾ ਬਸੀ ਦਾ ਇੱਕ ਲੜਕਾ ਸੀਗਾ ਜੋ ਕਿ ਬਾਈ ਸਾਲ ਦਾ ਸੀਗਾ, ਵੀ ਉਹਦੀ ਡੈਥ ਹੋ ਗਈ ਸੀ ਕੰਬੋਡੀਆ 'ਚ ਡੰਕੀ ਰੂਟ ਤੇ ਜਾਂਦੇ ਹੋਏ। ਤੇ ਉਹ 'ਤੇ ਐਕਸ਼ਨ ਲੈਂਦੇ ਹੋਏ ਜ਼ਿਲ੍ਹਾ Mohali Police ਨੇ ਡੀਜੀਪੀ ਸਾਹਿਬ ਦੇ ਨਿ- ਅਹ ਦਿਸ਼ਾ ਨਿਰਦੇਸ਼ਾਂ ਹੇਠ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹੋਏ ਐਫ I R register ਕਰਕੇ ਕੱਲ੍ਹ ਰਾਤ ਨੂੰ ਉਹਨਾਂ ਨੂੰ ਜਿਹੜਾ ਸੀਗਾ ਵਿਕਰਮ ਕੀ ਅੰਬਾਲੇ ਦਾ ਰਹਿਣ ਵਾਲਾ ਸੀਗਾ, ਉਹਨੂੰ ਅਰੈਸਟ ਕੀਤਾ ਗਿਆ, ਵਿਕਰਮ ਸਨ of Gurdev Singh. ਤੇ ਉਸ ਤੋਂ ਬਾਅਦ ਜਿਹੜੀ ਅੱਜ ਸਾਰੇ ਜ਼ਿਲ੍ਹੇ ਵਾਈਜ਼ ਯਾਨੀ ਡਿਸਟ੍ਰਿਕਟ ਵਾਈਜ਼ ਇੱਕ ਕੰਪੇਨ ਚਲਾਈ ਗਈ, ਜਿਸ 'ਚ ਮੈਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਮੈਂ ਤੇ ਐਸਪੀ ਸਿਟੀ ਸਾਹਿਬ ਅਟਵਾਲ ਜੀ ਨੇ ਜਿੰਨੇ ਵੀ ਸਾਡੇ ਏਰੀਏ 'ਚ ਪੈਂਦੇ ਨੇ ਆਫਿਸਿਸ ਸਾਰੇ ਚੈੱਕ ਕਰਾਏ ਸੀਗੇ ਅਸੀਂ, ਜਿਨ੍ਹਾਂ ਦੇ ਵਿੱਚੋਂ ਸਾਨੂੰ ਕਿ ਜਿਹੜੇ ਦੋ ਸੀਗੇ, ਜਿਹੜੇ ਤਿੰਨ ਐਫ I R ਅਸੀਂ ਲੌਂਚ ਕੀਤੀਆਂ। ਇੱਕ ਤਾਂ ਕੱਲ੍ਹ ਕੀਤੀ ਸੀ ਜਿਹੜੀ ਵਿਕਰਮ ਤੇ ਕੀਤੀ ਸੀ, ਜਿਹਨੇ ਡੰਕੀ ਰੂਟ ਰਾਹੀਂ ਬੱਚੇ ਨੂੰ ਬਾਹਰ ਭੇਜਿਆ ਸੀਗਾ, ਜਿਹਦੇ 'ਚ ਉਹਦੀ ਇਵੈਂਚੁਅਲੀ ਡੈਥ ਹੋ ਗਈ। ਦੋ ਐਫ I R ਅਸੀਂ ਹੋਰ ਦਰਜ ਕੀਤੀਆਂ, ਜਿਹੜੀਆਂ ਕਿ ਤੁਹਾਨੂੰ ਇੱਥੇ ਮੈਂ ਪ੍ਰੈਸ ਨੋਟ 'ਚ ਦਿੱਤੀਆਂ। ਫੇਸ ਆਪਣੇ ਇੱਕ ਇੱਕ ਫੇਸ ਦੀ ਹੈ ਤੇ ਇੱਕ ਆਪਣਾ ਆਪਣਾ
ਇੱਕ ਮਿੰਟ ਦੀ ਹੈ।
ਇੱਕ ਇੱਕ ਮਟੌਰ ਵਾਲੇ ਦੀ ਹੈ। ਉਹਦੇ 'ਚ ਅਸੀਂ ਜਿਹੜੇ ਅਸੀਂ ਤੁਹਾਨੂੰ ਵੀ ਇਸ ਮਾਧਿਅਮ ਤੋਂ ਰਿਕੁਐਸਟ ਕਰਦੇ ਹਾਂ ਵੀ ਹਾਂ ਵੀ ਜੇ ਕਿਸੇ ਦੇ ਨੋਟਿਸ 'ਚ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਵੀ ਹਾਂ ਵੀ ਕੋਈ ਆਪਣਾ ਕਿਤੇ ਫਲੈਟ ਲੈ ਕੇ ਜਾਂ ਕਿਤੇ ਕੋਈ ਸ਼ਾਪ ਲੈ ਕੇ ਇਲੀਗਲ ਵੇ 'ਚ ਅਨਰਜਿਸਟਰਡ ਕੰਮ ਕਰ ਰਿਹਾ ਹੈ, ਤੇ ਸਾਡੇ ਨੋਟਿਸ 'ਚ ਲਿਆਓ, ਕਿਉਂਕਿ ਆਪਾਂ ਇੱਕ ਜ- ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ 'ਚ ਆਪਾਂ ਸਾਰੇ ਹੱਥ ਮਿਲਾ ਕੇ ਜੁਆਇੰਟਲੀ ਹੈਲਪ ਕਰ ਸਕੀਏ ਲੋਕਾਂ ਨੂੰ ਬਚਾਉਣ ਵਾਸਤੇ ਤੇ ਇਹੋ ਜਿਹੇ ਬੰਦਿਆਂ ਨੂੰ ਰੈਡੀ ਕਰ ਐਰੈਡੀਕੇਟ ਕਰਨ ਵਾਸਤੇ। ਬਾਕੀ ਫਰਦਰ ਬਰੀਫਿੰਗ ਜਿਹੜੇ ਸਿਟੀ ਦੇ ਐਫ I R lodge ਹੋਈ ਹੈ, ਉਹਦੀ ਐਸਪੀ ਸਿਟੀ ਸਾਹਿਬ ਕਰਨਗੇ। Thank you.
ਜਿੱਦਾਂ ਇਸ ਜਿੱਦਾਂ ਐਸਪੀ ਰੂਰਲ ਸਾਹਿਬ ਨੇ ਆਲਰੇਡੀ ਤੁਹਾਨੂੰ ਬਰੀਫ ਕਰਤਾ ਹੈ ਕਿ ਇੱਕ ਬੜਾ ਅੱਜਕੱਲ੍ਹ ਹੌਟ ਟੌਪਿਕ ਹੈਗਾ, ਜਿਹੜੇ ਟਰੈਵਲ ਏਜੰਟ ਆਪਣਾ ਮਤਲਬ ਨਜਾਇਜ਼ ਆਪਣੀ ਲਾਇਸੈਂਸ ਦੀ ਦੁਰਵਰਤੋਂ ਕਰਦੇ ਹੋਏ ਕੰਸਲਟਿੰਗ ਕੰਸਲਟੈਂਸੀ ਦੀ ਆੜ ਦੇ ਵਿੱਚ ਉਹ ਲੱਖਾਂ ਰੁਪਏ ਜਿਹੜੇ ਹੈਗੇ ਨੇ ਲੋਕਾਂ ਤੋਂ ਠੱਗਦੇ ਨੇ। ਜੋ ਇਸੇ ਸੰਬੰਧ ਦੇ ਵਿੱਚ ਅੱਜ ਇੱਕ ਬੜੇ ਲਾਰਜ ਲੈਵਲ ਤੇ Checking ਕੀਤੀ ਗਈ ਹੈ। ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਏਰੀਆ ਵੰਡੇ ਗਏ ਤੇ ਇਹਨਾਂ ਦੀ Checking ਕੀਤੀ ਗਈ ਹੈ।
ਆਲਰੇਡੀ ਦੋ ਸੌ ਇੱਕ ਦੇ ਕਰੀਬ ਅਸੀਂ ਚੈੱਕ ਕਰ ਚੁੱਕੇ ਹਾਂ। ਇਹ ਇੱਕ ਔਨਗੋਇੰਗ ਪ੍ਰੋਸੈਸ ਹੈ, ਜਿਹੜਾ ਹੁਣ ਇਹ ਮਤਲਬ ਕਿ ਹਰੇਕ ਹਫਤਾ ਵਾਈਜ਼ ਇਹਨਾਂ ਨੂੰ ਮਤਲਬ ਅਸੀਂ ਲਾਗੂ ਕਰਾਵਾਂਗੇ। ਪਰ ਜਿਹੜੇ ਅਜੇ ਵੀ ਪੈਂਡਿੰਗ ਜਿਹੜੇ ਪਏ ਨੇ, ਤਕਰੀਬਨ ਇੱਕ ਸੌ ਸਤਵੰਜਾ ਸੈਂਟਰ ਹੈਗੇ ਨੇ ਜਿਹੜੇ ਅਜੇ ਪੈਂਡਿੰਗ ਪਏ ਨੇ, ਉਹਨਾਂ ਨੂੰ ਵੀ ਅਸੀਂ ਵਿਦਇਨ ਚੌਵੀ ਆਵਰਸ ਅਸੀਂ ਸਾਰਿਆਂ ਨੂੰ ਚੈੱਕ ਕਰਾਂਗੇ। ਇਸੇ ਤਰੀਕੇ ਨਾਲ ਜਿੱਦਾਂ ਐਸਪੀ ਸਾਹਿਬ ਨੇ ਤੁਹਾਨੂੰ ਕੀਤਾ ਕਿ ਇੱਕ ਇਸ ਵੀਸੀ ਰਾਹੀਂ ਇੱਕ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਕੋਈ ਵੀ ਮਤਲਬ ਕਿ ਇਲੀਗਲ ਏਜੰਟ ਕੋਈ ਕੰਮ ਕਰ ਰਿਹਾ, ਉਹਦਾ ਕੋਈ ਇਤਲਾਹ ਦੇਣਾ ਚਾਹੁੰਦਾ, ਉਹ ਜ਼ਰੂਰ ਸਾਨੂੰ ਮਤਲਬ ਕਿ ਥਰੂ ਕੰਟਰੋਲ ਰੂਮ ਇੱਕ ਸੌ ਬਾਰਾਂ ਤੇ ਸਾਨੂੰ ਜ਼ਰੂਰ ਦੱਸਣ। ਅਸੀਂ ਤੁਰੰਤ ਉਹਦੇ ਤੇ ਕਾਰਵਾਈ ਕਰਾਂਗੇ ਤੇ ਜਿਹੜਾ ਉਹਦੇ ਖਿਲਾਫ ਜਿਹੜਾ ਬਣਦਾ ਲੀਗਲ ਐਕਸ਼ਨ ਆ, ਉਹ ਲਵਾਂਗੇ। Thank you.
Thank
Sir, ਇਹ ਦੱਸੋ, ਜਿਹੜੇ ਪੁਰਾਣੇ ਹੈਗੇ ਬੈਠੇ ਏਜੰਟ ਬੈਠੇ, ਉਹਨਾਂ ਖਿਲਾਫ ਕਿਹਨਾਂ ਕਿੰਨਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਤੇ ਸ਼ਿਕਾਇਤਾਂ ਜਿਹੜੀਆਂ ਤੁਹਾਡੇ ਕੋਲ ਪੈਂਡਿੰਗ ਪਈਆਂ ਹੋਈਆਂ, ਉਹਨਾਂ 'ਚ ਕਿੰਨਿਆਂ ਦੇ ਐਫ I R register ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ?
ਸਾਡੇ ਦੇਖੋ, ਐਫ I the register ਦਾ ਨੰਬਰ ਤੇ ਜੇ ਦੇਖੀਏ ਤਾਂ ਹੰਡਰਡਸ ਦੇ ਵਿੱਚ, ਠੀਕ ਹੈ, ਅਕਿਊਜ਼ਡ ਅਰੈਸਟਡ ਵੀ ਇਨ ਹੰਡਰਡਸ ਹੈ। ਐਗਜ਼ੈਕਟ ਡਾਟਾ ਅਸੀਂ ਤੁਹਾਨੂੰ ਜਦੋਂ ਤੁਸੀਂ ਪਹੁੰਚੋਗੇ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। ਪਰ ਇਹ ਔਨਗੋਇੰਗ ਪ੍ਰੋਸੈਸ ਹੈ ਵੀ ਜਿਹਦੇ 'ਚ ਕੁਝ ਲੋਕ ਨਵੇਂ ਆ ਜਾਂਦੇ ਨੇ, ਕੁਝ ਲੀਗਲ ਕਰਦੇ ਕਰਦੇ ਇਲੀਗਲ ਹੋ ਜਾਂਦੇ ਨੇ, ਠੀਕ ਹੈ। ਪਰ ਜਿਹੜੀ ਸਾਡੀ ਵੀ ਇਹ ਪ੍ਰੋਸੈਸ ਹੈ, ਇਹ ਕੰਟੀਨਿਊਸ ਹੈ ਵੀ ਅਸੀਂ ਇਹਨਾਂ ਨੂੰ ਇਰੈਡੀਕੇਟ ਕਰਕੇ ਜਾਵਾਂਗੇ, ਅਸੀਂ ਇਹਨਾਂ ਨੂੰ ਗਲਤ ਕੰਮ ਨਹੀਂ ਕਰਨ ਦਿਆਂਗੇ। ਬਾਕੀ ਜੇ ਤੁਹਾਡੇ ਨੋਟਿਸ ਕਿਤੇ ਵੀ ਹੈਗਾ ਤੇ you are welcome, twenty four hours action ਹੋਊਗਾ, ਆਈ ਕਮਿਟ।
ਸਰ, ਇੱਕ ਜਿਹੜਾ ਇੱਕ ਪੇਸ਼ ਆ ਦਰਜ ਕਰਿਆ ਪਰਚਾ ਤੁਸੀਂ ਜਿਹੜਾ ਦੀਪਕ ਕੁਮਾਰ, ਇਹਦੇ ਖਿਲਾਫ ਕੋਈ ਕੰਪਲੇਂਟ ਸੀ? ਇਹਦੇ ਕੋਲ ਕੁਝ ਮਿਲਿਆ ਕੀ?
ਵੈਰੀਫਿਕੇਸ਼ਨ ਦੇ ਥਰੂ ਕੀਤਾ।
ਇਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਕੰਪਲੇਂਟਸ ਪੈਂਡਿੰਗ ਸੀਗੀਆਂ ਤੇ ਇਹਦਾ ਲਾਇਸੈਂਸ ਜਿਹੜਾ ਹੈਗਾ ਉਹ April, ਇਹ ਇਹ ਸੀ ਪੀ ਸਤਾਸੀ ਚ ਸੀਗਾ। ਇਹ ਰਾਉਂਡ ਇਹ ਇਹਦਾ ਲਾਇਸੈਂਸ ਜਿਹੜਾ ਹੈਗਾ ਉਹ ਬਾਹਰਲੇ ਡਿਸਟ੍ਰਿਕਟ ਦਾ ਸੀਗਾ। ਇਹਨੇ ਅਜੇ ਅਪਲਾਈ ਕੀਤਾ ਸੀਗਾ, ਬਟ ਅਜੇ ਇੱਥੇ ਰਜਿਸਟਰਡ ਨਹੀਂ ਹੈ।
ਸਰ, ਇੱਕ ਦੇਖਣ ਚ ਆਇਆ ਵੀ ਇੱਕ ਬੰਦਾ ਹੀ ਪੰਜ ਪੰਜ ਛੇ ਛੇ ਦਫ਼ਤਰ ਖੋਲ੍ਹੀ ਬੈਠਾ ਹੋਇਆ, ਆਪਣੀ ਵਾਈਫ ਦੇ ਨਾਮ, ਕੋਈ ਡਰਾਈਵਰ ਨਾਲ, ਕੋਈ ਦੋਸਤ ਦੇ ਨਾਮ, ਤੇ ਜਦੋਂ ਕੋਈ ਪਰਚੇ ਹੋ ਜਾਣ, ਉਹਦੇ ਬਾਅਦ ਨਾਮ ਖੁੱਲ੍ਹ ਗਿਆ। ਪਹਿਲਾਂ ਕਿਉਂ ਨਹੀਂ ਇਨਵੈਸਟੀਗੇਸ਼ਨ ਹੋਈ? ਹੁਣ ਵੀ ਇਹ ਦਫ਼ਤਰ ਹੋ ਗਿਆ, ਪੰਜ ਫੇਸ ਹੋ ਗਿਆ, ਇੱਦਾਂ ਦੇ ਬਥੇਰੇ ਬੈਠੇ ਨੇ।
ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ। ਇਹ ਡਾਇਰੈਕਟ ਰੈਫਰੈਂਸ ਹੈਗਾ, ਜਿੱਦਾਂ ਰੁਦਰਾਕਸ਼ ਗਰੁੱਪ ਹੈਗਾ, ਉਹਨਾਂ ਨੇ ਪੰਜ ਸੱਤ ਮਤਲਬ ਡਿਫਰੈਂਟ ਨੇਮਸ ਦੇ ਥੱਲੇ ਖੋਲੀਆਂ ਸੀਗੀਆਂ। ਹੁਣ ਕਿਉਂਕਿ ਇਹ ਇੱਕ ਗੱਲ ਸਾਹਮਣੇ ਆਈ ਹੈ, ਹੁਣ ਇਹਨਾਂ ਦਾ ਜਿੰਨੇ ਵੀ ਇਹਨਾਂ ਦਾ ਰਿਕਾਰਡ ਹੈਗਾ ਕਿ ਇਹ ਕੌਣ ਕੌਣ ਆਪਰੇਟ ਕਰ ਰਿਹਾ, ਉਹ ਅਸੀਂ ਲੈ ਰਹੇ ਹਾਂ ਆਪਣਾ ਡੀਸੀ ਸਾਹਿਬ ਤੋਂ ਐਂਡ ਫਿਜ਼ੀਕਲ ਵੈਰੀਫਿਕੇਸ਼ਨ ਕਰਾਂਗੇ, ਕਿਉਂਕਿ ਕਈ ਥਾਂ ਤੇ ਇਹਨਾਂ ਨੇ ਆਪਣੇ ਬੰਦੇ ਬਿਠਾ ਕੇ ਅੱਗੇ ਲਾਇਸੈਂਸ ਲਏ ਹੋਏ ਨੇ, ਐਂਡ we will check ਕਿ ਉਹ ਐਕਚੁਅਲ ਓਨਰ ਹੈ ਕਿ ਨਹੀਂ। Thank you.